ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਬਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਾਂ ਸਾਰੇ ਕੰਮ ਆਪਣੇ ਹੋ ਗਏ ਜੀ, ਰੋਟੀ ਪਾਣੀ ਦਾ ਆਪਣਾ ਹੋ ਗਿਆ ਜੀ, ਕੱਪੜੇ ਆਪਾਂ ਮਸ਼ੀਨ ਤੇ ਪਾਏ ਪਏ ਆ। ਤੇ ਇੱਥੇ ਨਾ ਆਪਾਂ ਬੇਟੇ ਨੂੰ ਨਾ ਬੁਖਾਰ ਜਿਹਾ ਹੋ ਰਿਹਾ ਸੀ ਤੇ ਉਹ ਲੇਟ ਉੱਠਿਆ ਜੀ, ਤੇ ਨਾਲੇ ਤਾਂ ਆਪਾਂ ਕੰਬਲ ਬਾਹਰ ਪਾ ਦਾਂਗੇ ਤੇ ਨਾਲੇ ਆਪਾਂ ਗੱਦੇ ਬਾਹਰ ਪਾ ਦਾਂਗੇ ਜੀ। ਠੀਕ ਹੈ ਜੀ। ਤੇ ਧੁੱਪ ਆ ਗਈ ਜੀ, ਤੇ ਧੁੱਪ ਆਪਾਂ ਨਹਾਏ ਹੋਏ ਆ ਜੀ ਅੱਜ ਕੇਸੀ, ਦੀਦੀ ਵੀ ਨਹਾਈ ਸੀ ਜੀ, ਸਿਰ ਕੇਸੀ ਇਸ਼ਨਾਨ ਕਰ ਲਿਆ ਸੀ। ਤੇ ਫਿਰ ਆਪਾਂ ਸਿਰ ਸੁਰ ਵਾਹੁਣੇ ਆ ਬੈਠ ਕੇ, ਤੇ ਪਹਿਲਾਂ ਆਪਾਂ ਗੱਦੇ ਗੁੱਦੇ ਬਾਹਰ ਰੱਖ ਦਈਏ। ਤੇ ਉਧਰ ਆਪਣੀ ਮਸ਼ੀਨ ਲਾਈ ਪਈ ਆਪਾਂ। ਕੱਲ੍ਹ ਸੀ ਜੀ ਲੋਹੜੀ, ਤੇ ਅੱਜ ਆਪਾਂ ਸਵੇਰੋਂ ਖਿਚੜੀ ਰਾਤ ਆਪਾਂ ਬਣਾ ਲਈ ਸੀ। ਤੇ ਗੱਦੇ ਆਪਾਂ ਬਾਹਰ ਰੱਖ ਆਵਾਂਗੇ ਜੀ, ਪਾ ਦਾਂਗੇ। ਠੀਕ ਹੈ ਜੀ, ਤੇ ਚੱਕ ਕੇ ਲੈ ਜਾਈਏ। ਆਹੀ ਮੰਜੇ ਤੇ ਪਾ ਦਿੰਦੇ ਆ ਜੀ ਆਪਾਂ ਗੱਦੇ, ਅੰਦਰੋਂ ਚੱਕ ਲਿਆਂਦੇ। ਕੰਬਲ ਆਪਾਂ ਕੋਠੇ ਤੇ ਪਾ ਆਵਾਂਗੇ ਛੱਤ ਤੇ, ਤੇ ਕੱਪੜੇ ਆਪਣੇ ਸੁੱਕਣੇ ਪਾ ਕੇ ਜੀ। ਤੇ ਧੁੱਪ ਅੱਜ ਵਧੀਆ ਸੋਹਣੀ ਆ ਗਈ ਐਨ ਵਧੀਆ ਧੁੱਪ। ਤੇ ਜਿਹੜੇ ਆਪਣੇ ਹੋਰ ਸੀ ਕੱਪੜੇ ਉਹ ਆਪਾਂ ਕੋਠੇ ਤੇ ਵੀ ਪਾ ਆਂਦੇ ਅੱਧੇ। ਜੀ ਕੜਾਹੀ 'ਚ ਆਪਾਂ ਤੇਲ ਪਾ ਲਿਆ ਆਪਣਾ, ਉਹ ਹੋ ਗਿਆ, ਬਣ ਗਿਆ ਜੀ। ਦੇਖੋ ਬਹੁਤ ਜ਼ਿਆਦਾ ਛਿੱਟੇ ਵੱਜੇ ਸੀ ਸਾਗ ਦੇ। ਤੇ ਇੱਧਰ ਆਪਣਾ ਤੜਕਾ ਕੱਟ ਕੇ ਆਪਾਂ ਕਰ ਲਿਆ ਤਿਆਰ। ਹੁਣ ਆਪਾਂ ਸਾਗ ਤੜਕਾਂਗੇ ਜੀ। ਠੀਕ ਹੈ ਜੀ। ਤੇ ਤੇਲ ਆਪਣਾ ਐਨ ਚੰਗੀ ਤਰ੍ਹਾਂ ਕੜ ਗਿਆ ਜੀ। ਤੇ ਹੁਣ ਪਾ ਦਿੰਦੇ ਆਪਾਂ ਪਿਆਜ਼, ਤੇ ਆਪਾਂ ਹੁਣ ਪਾਉਂਦੇ ਜੀ ਲਸਣ ਤੇ ਆਦਾ। ਤੇ ਸਾਗ ਦੇ ਵਿੱਚ ਆਪਾਂ ਵਾਧੂ ਪਾਤਾ ਜੀ, ਇਸ ਕਰਕੇ ਨਾ ਆਪਾਂ ਇਸੀ ਇਕੱਲੇ ਪਿਆਜ਼ਾਂ ਦੀ ਤੜਕਾ ਲਾਵਾਂਗੇ ਜੀ। ਪਿਆਜ਼ਾਂ ਨੂੰ ਭੁੰਨ ਲਈਏ ਚੰਗੀ ਤਰ੍ਹਾਂ ਤੇ ਫਿਰ ਟਮਾਟਰ ਪਾ ਦਾਂਗੇ ਜੀ। ਠੀਕ ਹੈ ਜੀ। ਲਓ ਜੀ, ਪਿਆਜ਼ ਆਪਣੇ ਹੋ ਗਏ ਤੇ ਹੁਣ ਪਾ ਦਿੰਦੇ ਆਪਾਂ ਟਮਾਟਰ। ਠੀਕ ਹੈ ਜੀ। ਹਰੀਆਂ ਮਿਰਚਾਂ ਤਾਂ ਹੀ ਪਾਣੀਆਂ ਵਿੱਚ ਦੋ ਚਾਰ।
ਹੁਣ ਆਪਾਂ ਪਾ ਦਾਂਗੇ ਸਾਗ ਜੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਪਿਆਜ਼ਾਂ ਨੂੰ ਜੀ। ਠੀਕ ਹੈ ਜੀ। ਹਮ, ਟਮਾਟਰ ਹੋ ਗਿਆ ਜੀ, ਆਪਾਂ ਸਾਬਤੀਆਂ ਮਿਰਚਾਂ ਹਰੀਆਂ ਪਾ ਤੀਆਂ ਜੀ। ਤੇ ਹੁਣ ਆਪਾਂ ਸਾਗ ਪਾ ਦਾਂਗੇ। ਤੜਕਾ ਆਪਣਾ ਐਨ ਤਿਆਰ ਹੋ ਗਿਆ ਜੀ, ਬਣ ਭੁੰਨਿਆ ਗਿਆ। ਅੱਜ ਮੇਰਾ ਨਾ ਸਟੈਂਡ ਹੋ ਗਿਆ ਖਰਾਬ। ਖਰਾਬ ਵੀ ਕਿਉਂ, ਮਾੜਾ ਜਿਹਾ ਪਤਾ ਨਹੀਂ ਕਾਸ ਤੋਂ ਲੱਗ ਨਹੀਂ ਰਿਹਾ। ਤੇ ਲੈ ਜੀ, ਹੁਣ ਆਪਾਂ ਸਾਗ ਅੱਧਾ ਆਪਾਂ ਅੰਦਰ ਰੱਖਿਆ ਤੇ ਹੁਣ ਸਾਗ ਪਾ ਦਿੰਦੇ ਆ ਜੀ। ਲਓ ਜੀ, ਸਾਗ ਬਣ ਕੇ ਹੋ ਗਿਆ ਆਪਣਾ। ਸਾਗ ਵੀ ਤੜਕ ਲਿਆ। ਇੱਧਰ ਆਪਣੀ ਸਬਜ਼ੀ ਪਈ ਹੈ ਜੀ, ਸਬਜ਼ੀ ਵੀ ਪਈ ਆ ਤੇ ਆਲੂ ਮਟਰਾਂ ਦੀ। ਤੇ ਹੁਣ ਆਪਾਂ ਰੋਟੀ ਲੱਗ ਗਏ ਸੀ ਬਣਾਉਣ। ਮੈਂ ਰੋਟੀ ਬਣਾ ਕੇ ਫਿਰ ਆਪਣੀ ਪਰਾਤ ਪਈ ਹੈ ਜੀ ਆਟੇ ਵਾਲੀ ਧੋਣੇ ਵਾਲੀ, ਉਹ ਧੋਵਾਂਗੇ ਤੇ ਫਿਰ ਆਪਾਂ ਖਾਵਾਂਗੇ ਰੋਟੀ। ਠੀਕ ਹੈ ਜੀ। ਤੇ ਕੰਮ ਬਸ ਜੀ ਹੁਣ ਬਲੋਗ ਆਪਣੇ ਤੋਂ ਅਜੇ ਆਪਾਂ ਥੋੜ੍ਹੇ ਜਿਹੇ ਬੀਜੀ ਹਾਂ ਤੇ ਬਲੋਗ ਆਪਣੇ ਬਲੋਗ ਆ ਨਹੀਂ ਰਹੇ ਬਲੋਗ। ਲਓ ਜੀ, ਰੋਟੀ ਬਣਾ ਲਈਏ। ਰੋਟੀ ਆਪਾਂ ਬਣਾ ਲਈ। ਇਹ ਆਪਣੀ ਆਲੂ ਮਟਰਾਂ ਦੀ ਸਬਜ਼ੀ ਹੈ। ਠੀਕ ਹੈ ਜੀ। ਤੇ ਇੱਧਰ ਆਪਾਂ ਨਾਲ ਹੀ ਬਣਾਏ ਸੀ ਚੌਲ, ਤੇ ਆਲੂ ਮਟਰਾਂ ਦੀ ਸਬਜ਼ੀ ਨਾਲ ਨਾ ਸਵਾਦ ਬਣਾ ਜੀ ਲੱਗਾ ਜੀ, ਸਵਾਦ ਬਣਾ, ਸੌਰੀ, ਸਵਾਦ ਲੱਗਾ ਜੀ ਚੌਲ। ਤੇ ਹੁਣ ਬਸ ਆਪਾਂ ਰੋਟੀ ਖਾ ਕੇ ਗੈਸ ਸਾਫ਼ ਕਰ ਦਾਂਗੇ, ਭਾਂਡੇ ਭੁੰਡੇ ਸਾਫ਼ ਕਰ ਲਾਂਗੇ ਜੀ। ਤੇ ਠੀਕ ਹੈ ਜੀ, ਇੱਥੇ ਆਪਾਂ ਵੀਡੀਓ ਦਾ ਕਰਦੇ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।